ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ ਜੀ। ਅੱਜ ਦੀ ਵੀਡੀਓ ਸ਼ਹਿਰ ਧਰਮਕੋਟ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਟੋਟਲ ਨਗ ਹੈਗੇ ਦਸ ਵੀਰੇ। ਸਪੈਸ਼ਲ ਬੇਨਤੀ ਆ, ਵੀਡੀਓ ਨੂੰ ਐਂਡ ਤੱਕ ਦੇਖਿਓ ਜੀ। ਕੱਲੇ ਕੱਲੇ ਪਸ਼ੂ ਦੀ ਡਿਟੇਲ ਲੈ ਕੇ ਦੇਵਾਂਗੇ। ਚਾਰ ਗੱਭਣ ਗਾਵਾਂ ਨੇ, ਇੱਕ ਗੱਭਣ ਚੈੱਕ ਪਾਸ ਹੀਫਰ ਆ, ਨਗੀਨੇ ਪੀਸ ਆ ਹੀਫਰਾਂ ਨੇ, ਵਿੱਚੋਂ ਏ ਆਈ ਵੀ ਹੋਈ ਵੀ ਹੈ ਜੀ ਤੇ ਖਾਲੀ ਵੀ ਆ। ਡਿਟੇਲ ਤੁਹਾਨੂੰ ਬਾਈ ਤੋਂ ਲੈ ਕੇ ਦੇਵਾਂਗੇ। ਮੁੱਲ ਬਿਲਕੁਲ ਛੋਟੇ ਛੋਟੇ ਰਹਿਣ ਵਾਲੇ ਆ। ਬੇਨਤੀ ਆ, ਵੀਡੀਓ ਨੂੰ ਸਕਿਪ ਨਾ ਕਰਿਓ, ਜਾਣਕਾਰੀ ਆਪਾਂ ਬਾਈ ਤੋਂ ਲੈ ਕੇ ਦਿੰਨੇ। ਸਤਿ ਸ਼੍ਰੀ ਅਕਾਲ ਜੀ, ਨਾਮ ਤੇ ਐਡਰੈਸ ਦੱਸ ਦਿਓ ਜੀ।
ਸਤਿ ਸ਼੍ਰੀ ਅਕਾਲ ਬਾਈ। ਨਾਂ ਸੰਦੀਪ ਸਿੰਘ ਹੈ ਜੀ, ਸ਼ਹਿਰ ਧਰਮਕੋਟ, ਜ਼ਿਲ੍ਹਾ ਮੋਗਾ ਜੀ।
ਮੋਬਾਈਲ ਨੰਬਰ ਜੀ।
ਚੁਰਾਸੀ ਤਿੰਨ ਚੁਹੱਤਰ ਅਠਾਹਠ ਇੱਕ ਬਵੰਜਾ।
ਅੱਜ ਫਿਰ ਲਵਾਤੀ ਮੰਡੀ,
ਵਾਹਿਗੁਰੂ ਦੇ ਆਹਰੇ ਜੀ, ਆਪਾਂ ਕੌਣ ਮੰਡੀ ਲਾਉਣਾ।
ਰੱਬ ਦੇ ਆਸਰੇ, ਉਹ ਨਹੀਂ ਲਵਾਉਣੀ, ਆਪਾਂ ਤਾਂ ਕੌਣ ਹੁੰਦੇ ਕਰਨ ਵਾਲੇ।
ਹਾਂਜੀ ਹਾਂਜੀ ਹਾਂਜੀ।
ਮੁੱਲ ਫਿਰ ਅੱਜ
ਮੁੱਲ ਵੀਰੇ ਛੋਟੇ ਛੋਟੇ ਰਹਿਣਗੇ ਆਪਣੇ ਆਪਣੇ ਕੋਲੇ।
ਵੀਡੀਓ ਪੈਣ ਦੀ ਦੇਰ ਆ।
ਹਾਂਜੀ ਵੀਰੇ, ਆਪਣੇ ਕੋਲੇ ਜਰਸੀ ਵੀ ਹੈਗੀ ਆ, ਆਪਣੇ ਕੋਲੇ ਐਚ ਐਫ ਦੇ ਨਗੀਨੇ ਵੀ ਆ, ਟੌਪ ਦੀਆਂ ਵੱਛੀਆਂ ਗੱਬਣਾ, ਕ੍ਰਾਸ ਵੀ ਹੈਗੀ ਸਾਹੀਵਾਲ ਦੀ ਕ੍ਰਾਸ, ਜਿਹਨੂੰ ਕਹਿੰਦੇ ਕ੍ਰਾਸ ਵੱਛੀ ਹੈ, ਜਿਹੜੀ ਚੀਜ਼ ਇੱਕ ਬੋਲੂਗੀ।
ਹੂੰ, ਕ੍ਰੋਸ ਵੀ ਹੈਗੀ ਆ। ਠੀਕ ਆ।
ਤੇ ਆਪਣੇ ਕੋਲੇ ਜੀ ਐਚ ਐਫ ਬੀਫਰ ਵੱਛੀ ਗੱਬਣ ਚੈੱਕ ਪਾਸ ਵੀ ਜਰਸੀਆਂ ਹੈਗੀਆਂ ਵੀ। ਵੀਡੀਓ ਸਾਰੀ ਐਂਡ ਤੱਕ ਵੇਖੋ ਯਾਰ, ਸਾਰਾ ਹਰ ਇੱਕ ਬੰਦੇ ਦੇ ਪਸੰਦ ਦਾ ਮਾਲ ਆ।
ਹਾਂ, ਤੇ
ਗ੍ਰੈਂਡੋ ਵੱਛੀ ਵੀ ਆਪਣੇ ਕੋਲੇ ਹੈਗੀ ਯਾਰ।
ਪਤਾ ਕੀ ਗੱਲ ਆ, ਵੀਡੀਓ ਤਾਂ ਵੇਖਣ ਨੂੰ ਕਿਹਾਗਾ ਕਿਉਂਕਿ ਮਾਲ ਹੈਗਾ ਜ਼ਿਆਦਾ।
ਹਾਂਜੀ ਯਾਰ, ਆਪਾਂ ਭੈਣਾਂ ਭਰਾ ਵਾਸਤੇ ਲਿਆਂਦੀ, ਜੇ ਵੀਡੀਓ ਵੇਖਣਗੇ ਤਾਂ ਫੇਰ ਹੀ ਹਨਾ ਸੌਦਾ ਹੋਣਾ ਵਾ।
ਹਾਂ, ਫੇਰ ਹੀ ਆ। ਠੀਕ।
ਨੰਬਰ ਇੱਕ ਜੀ ਗੱਲ ਸੁਣਿਓ, ਮਾਲ ਹੈਗਾ ਵੀਰੇ ਮੇਰੇ ਕੋਲ ਜ਼ਿਆਦੇ, ਮੈਨੂੰ ਨਾ ਕੋਈ ਨਾ ਮੰਨ ਲਓ ਡਿਟੇਲ ਪੁੱਛਣ ਵਾਸਤੇ ਫੋਨ ਨਾ ਲਾਓ, ਠੀਕ ਆ?
ਹਾਂ
ਉਹਦੇ ਸਾਰਾ ਕੁਝ ਦੱਸੂਗਾ।
ਹਾਂ ਹਾਂ
ਤੇ ਮੈਨੂੰ ਉਹੀ ਬੰਦਾ ਫੋਨ ਲਾਓ ਜਿਹਦੇ ਪਸ਼ੂ ਜੇ ਕੋਈ ਨਗ ਫਿੱਟ ਆਉਂਦਾ, ਉਹ ਬੰਦਾ ਫੋਨ ਲਾਵੇ।
ਹਾਂ
ਨੰਬਰ ਦੋ ਤੇ ਸਾਈ ਪਾ ਦੇਵੇ, ਸਾਈ ਕੋਈ ਚੱਕਰ ਨਹੀਂ, ਭਾਵੇਂ ਦੋ ਹਜ਼ਾਰ ਪਾ ਦੇਵੇ, ਤਿੰਨ ਪਾ ਦੇਵੇ, ਬਾਕੀ ਕੋਈ ਪੈਸਾ ਪਾਉਣ ਨਾਲ ਫਰਾਡ ਨਹੀਂ ਹੋਊਗਾ, ਕੋਈ ਪੈਸੇ ਦਾ ਫਰਾਡ ਨਹੀਂ ਹੋਊਗਾ।
ਹਾਂ, ਇਹ ਵੀ ਗੱਲ ਹੈ, ਸਹੀ ਗੱਲ ਹੈ ਜੀ,
ਧਰਮਕੋਟ ਮੇਰਾ ਸ਼ਹਿਰ ਆ, ਜ਼ਿਲ੍ਹਾ ਮੋਗਾ ਜੀ, ਕੋਈ ਇੱਥੇ ਫਰਾਡ ਵਾਲਾ ਕੰਮ ਨਹੀਂ ਹੈਗਾ।
ਸਹੀ ਗੱਲ ਹੈ।
ਜੇ ਕਿਸੇ ਦਾ ਸੌ ਵੀ ਹੈ, ਉਹ ਸੌ ਵੀ ਅਗਲੇ ਦਾ ਪਿਆ ਹੋਊ ਵੀ ਹਾਂ ਵੀ ਤੇਰਾ ਆ, ਠੀਕ ਨਹੀਂ ਜੀ ਗੱਲ?
ਆਇਆ ਵਾ, ਸਹੀ ਗੱਲ ਹੈ ਜੀ।
ਇੱਕ ਦਿਨ ਵੀਰ ਮੈਂ ਦੇਖਦਾ ਵੀ ਇੱਕ ਵੀਡੀਓ ਵੀਰੇ ਮੇਰੀ ਵੱਛੀਆਂ ਵੇਚੀਆਂ ਦੇ ਉੱਤੇ ਉਹਨੇ ਸਾਈ ਪਾਤੀ, ਫੋਨ ਲੈ ਕੇ ਵੀ ਗਿਆ ਵੱਛੀ ਮੇਰੇ ਤੋਂ, ਸਾਈ ਜਦੋਂ ਪਾਤੀ ਤੇ ਮੈਂ ਉਹਦੀ ਸਾਈ ਬੈਕ ਕਰਤੀ ਉਹਨੇ ਬੈਨ ਕਹਿਣ ਤੋਂ।
ਹਾਂ ਹਾਂ,
ਉਹ ਫੇਰ ਕਹਿੰਦਾ ਕਹਿੰਦਾ ਬਾਈ ਬਾਈ ਬੰਦੇ ਬਹੁਤ ਵੇਖੇ, ਪਰ ਜਿਹੜੀ ਫੇਰ ਮੇਰੇ ਤੋਂ ਲੈ ਕੇ ਗਿਆ ਕਿ ਉਹ ਉਹ ਕਹਿੰਦਾ ਮੈਂ ਆਹ ਗੱਲ ਮਾਰ ਆਇਆ, ਕਹਿੰਦਾ ਤੂੰ ਬੈਨ ਕਹਿਣ ਤੋਂ ਸਾਈ ਸਾਡੀ ਬੈਕ ਪਾਤੀ।
ਅੱਛਾ,
ਮੈਂ ਕਿਹਾ ਨਹੀਂ ਵੀਰੇ, ਜਦੋਂ ਸੌਦਾ ਹੋਇਆ, ਜਦੋਂ ਵੀਰੇ ਸੌਦਾ ਹੋ ਗਿਆ, ਸਾਈ ਆ ਗਈ, ਚਾਹੇ ਲੱਖ ਦੀ ਚਾਹੇ ਕੱਖ ਦੀ, ਪਰ ਉਹ ਮਾਲਕ ਆ ਉਹਦਾ, ਚਾਹੇ ਨਫਾ ਦੇ, ਹਾਂਜੀ ਨਫਾ ਮਿਲੇ ਚਾਹੇ ਪੰਜ ਛੇ, ਪਰ ਜਿਹਦੀ ਸਾਈ ਪਾਈ ਹੈ ਵੀਰੇ ਉਹ ਲਊਗਾ, ਆਪਾਂ ਉਹਦੇ ਚ ਮਾਲਕ ਨਹੀਂ।
ਨਹੀਂ ਜਦੋਂ ਹਾਂ ਉਹ ਫਿਰ ਦੋ ਪੈ ਗਈਆਂ ਸੀਗੀਆਂ ਨਾ। ਹਾਂ, ਜਿਹੜਾ ਪਹਿਲਾ ਸਾਈ ਪਾ ਗਿਆ, ਇਹ ਨੀਗਾ ਬਾਈ ਪਹਿਲੇ ਬੰਦੇ ਨੇ ਸਾਈ ਪਾਈ ਤੇ ਦੇ ਦਾਂਗੇ ਦੂਜੇ ਨੂੰ।
ਨਾ ਜੀ ਨਾ, ਦੂਜਾ ਭਾਵੇਂ ਪੰਜਾਹ ਹਜ਼ਾਰ ਵੱਧ ਦੇਵੇ ਤਾਂ ਵੀ ਨਹੀਂ ਵੀਰੇ ਨਗਦ ਦਿੰਦਾ। ਜਿਹਦੀ ਸਾਈ ਪਾਤੀ ਉਹਦੀ ਆ, ਸਾਈ ਤੋਂ ਬਿਨਾਂ ਵਾਲੇ ਦੀ ਕੋਈ ਨਹੀਂ।
ਠੀਕ ਆ,
ਜੇ ਕੋਈ ਚੱਲ ਕੇ ਆਉਂਦਾ, ਖੜੀ ਹੋਈ ਉਹਦੇ ਕਰਮਾਂ ਦੀ ਵਿਕ ਗਈ, ਕੋਈ ਸਾਡੇ ਤੇ ਰੋਸ ਨਾ ਕਰੇ ਅਗੇ।
ਹਾਂ, ਰੋਸ ਨਾ ਕਰੇ।
ਹਾਂਜੀ, ਮੁੜ ਕੇ ਅਗਲਾ ਰੋਸ ਕਰਦਾ ਵੀ ਤੂੰ ਸਾਨੂੰ ਡੀਕਣ ਡੀਕਣਾ ਨਹੀਂ ਵੀਰੇ ਮੈਂ ਕਹਿਣ ਨੂੰ।
ਠੀਕ ਆ ਜੀ,
ਜਿਹਨੇ ਸੌ ਦਾ ਫੋਨ ਲਾਤਾ, ਸਾਈ ਪਾਤੀ ਵੀਰੇ, ਜਾਨਵਰ ਉਹਦਾ।
ਠੀਕ ਆ ਜੀ, ਠੀਕ ਆ।
ਹਾਂਜੀ ਹਾਂਜੀ।
ਇਧਰੋਂ ਹੀ ਸ਼ੁਰੂ ਕਰ ਲਾ ਫਿਰ ਜਰਸੀ ਤੋਂ ਹੀ। ਸੂਆ ਕਿੰਨਵਾਂ ਜੀ, ਸਮਾਂ ਕਿੰਨਾ ਲੈਂਦੀ ਆ?
ਸੂਆ ਵੀਰੇ ਦੂਜੇ ਸੂਏ ਸੂੰਦੀ ਹੈ ਬੱਚੀ, ਸਮਾਂ ਵੀਰੇ ਹਫਤਾ ਮੰਨ ਕੇ ਲਓ,
ਠੀਕ ਆ, ਨਾਲ ਦੀ ਨਾਲ ਤੋਰੀ ਚੱਲੀ ਵੀਡੀਓ, ਆਪਾਂ ਬਾਹਲੀ ਲੰਬੀ ਨਹੀਂ ਹੋਣ ਦੇਣੀ।
ਤੋਰ ਦੇ ਬੱਚੀ, ਤੋਰ ਦੇ। ਹਾਂਜੀ, ਦੁੱਧ ਵੀਰੇ ਮਾਲਕਾਂ ਨੇ ਦੱਸਿਆ ਤੇਰਾਂ ਚੌਦਾਂ ਲੀਟਰ ਪਹਿਲੇ ਸੂਏ ਪਿਆ ਬੱਚੀ।
ਕਿੰਨਾ ਪਿਆ ਜੀ ਦੁੱਧ ਜੀ? ਥਣਾ ਦੀ ਭਾਰ ਪਿੱਛੇ ਦੀ ਸੈਂਗਾ ਮਾਰਦੀ ਤਾਂ ਨਹੀਂ?
ਆਹ ਭਾਰ ਪਿੱਛੇ ਦੀ ਗਾਰੰਟੀ, ਥਣਾ ਦੀ ਗਾਰੰਟੀ। ਨਾ ਨਾ ਮਾਰਦੀ ਨਹੀਂ ਵੀਰੇ।
ਠੀਕ ਆ, ਤੋਹਫਾ ਕਹਿ ਸਕਦੇ ਗਰਮੀਆਂ ਦਾ ਆਪਾਂ।
ਕੁਆਲਿਟੀ ਦੇਖੋ ਬੱਚੀ ਦੀ ਵੀਰੇ।
ਠੀਕ ਹੈ ਜੀ, ਚਮਕ ਦਮਕ ਵਾਲੀ ਆ, ਕੋਈ ਐ ਨਹੀਂ।
ਇੱਕ ਗੱਲ ਦੱਸ ਦੇਣਾ ਮੈਂ, ਚਲੋ ਕੈਮਰੇ ਤੋਂ ਬੱਚੀਆਂ ਡਰਦੀਆਂ, ਜਰਸੀਆਂ ਹੋਰ ਵੀ ਦੇਖਦੇ ਹੋ ਤੁਸੀਂ ਡੇਲੀ।
ਹੂੰ
ਇਹ ਇੱਕ ਗਾਰੰਟੀ ਦੇਵਾਂਗੇ ਪੰਜਾਬ ਵਾਲੀ ਜਰਸੀ ਹੋਊਗੀ।
ਹਾਂ ਹਾਂ। ਅੱਛਾ, ਉਹ ਨਹੀਂ, ਉਹ ਬੱਕਰੀਆਂ ਆਈਆਂ ਹੋਣਗੀਆਂ।
ਹਾਂਜੀ, ਫੁੱਲ ਵੀਰੇ ਕੁਆਲਿਟੀ ਦੇ ਬੱਚੀ ਦੀ, ਫੇਸ ਦੀ ਕਿੰਨੀ ਹੈ, ਜਿਹੜੀਆਂ ਚੀਜ਼ਾਂ ਦੇਖਣ ਵਾਲੀਆਂ
ਸਹੀ ਗੱਲ ਆ ਜੀ, ਇਹ ਤਾਜ਼ੀਆਂ ਆਈਆਂ ਕਰਕੇ ਵੀ ਥੋੜਾ ਜਿਹਾ ਕਰਦੇ।
ਵੀਰਿਆ। ਚਾਹੇ ਧੁੱਪੇ ਬਣਦੇ ਸਾਰੀ ਜਿਹੜੀ ਇੱਥੇ ਖੜੀ ਰਹਿੰਦੇ ਬੰਨੀ ਟਰੈਕਟਰ ਜੇ ਹੋਗੀ ਬੱਚੀ ਫਰੀ ਦੇ ਦੂੰ।
ਅੱਛਾ, ਇਹ ਅਸਲ ਜਰਸੀ।
ਹਾਂ ਯਾਰ, ਅੱਜ ਨਫੇ ਦਾ ਨਹੀਂ ਮੈਨੂੰ ਹੈਗਾ, ਅੱਜ ਵੀਰੇ ਤੋਹਫੇ ਹੀ ਆ।
ਹਾਂ, ਅੱਜ ਤਾਂ ਅੱਜ ਮੰਡੀ ਲਵਾਉਣੀ ਆ।
ਨਫਾ ਤਾਂ ਵਾਹਿਗੁਰੂ ਦਾ ਆਪਾਂ ਨੂੰ ਕੋਈ ਯਾਰ ਸੱਚੀ ਕਹਿਣਾ ਪਰ ਮੈਨੂੰ ਨਫੇ ਨਫੇ ਨਾਲ ਕੋਈ ਨਹੀਂ, ਅੱਜ ਤੋਹਫੇ ਹੀ ਆ।
ਚਲੋ ਸਾਰਿਆਂ ਪਿੱਛੇ ਪੰਜ ਸੱਤ ਹਜ਼ਾਰ ਆ ਗਿਆ, ਬਹੁਤ ਆ, ਹੀਰੇ ਹੀ ਆ ਜਿਹੜੇ ਲੈਣੇ ਆ ਉਹੀ ਜਾਇਜ਼
ਚਲੋ ਫਿਰਦੇ ਰੋਟੀ ਮੈਂ ਹਾਂ ਬਾਈ ਹੀਰੇ ਹੀ ਆ ਕਰਮ ਗਾ ਮੁਕੱਦਰ। ਯਾਰ ਇਹੋ ਜਿਹੀ ਬੱਚੀ ਪਚਵੰਜਾ ਦੀ ਵੇਚ ਲਾ, ਬਵੰਜਾ ਦੀ ਵੇਚਦੀ, ਵੇਚਣ ਵਾਲਾ ਵੀ ਲੈ ਜੇ ਵੀਰੇ।
ਮੰਗਦੇ ਮੰਗਦੇ ਆ ਬਈ।
ਅਠੱਤੀ ਹਜ਼ਾਰ ਨੂੰ ਬੱਚੀ ਦਊਂਗਾ, ਮੁੱਲ ਭਾਵੇਂ ਪੰਤਾਲੀ ਕਰਾ ਲਓ, ਚਾਲੀ ਕਰਾ ਲਓ, ਛੋੜ ਹੀ ਹੋਣੀ ਮੇਰਾ ਭਰਾ, ਮੈਨੂੰ ਆਫਰ ਹੀ ਆ।
ਆਫਰ ਆ।
ਮੈਨੂੰ ਉਹ ਨਾ ਕਹੋ ਬਈ ਹਲੇ ਪੈਂਤੀ ਲਾ, ਮੈਂ ਉਹ ਬੱਚੀ ਨਹੀਂ ਦੇਣੀਗੀ।
ਹਾਂ, ਅਠੱਤੀ ਚੋਂ ਜਦੋਂ ਅਠੱਤੀ ਦੀ ਸਾਈ ਪਾਤੀ ਖੁਸ਼ੀ ਨਾਲ ਮੈਂ ਛੋੜ ਆ ਜੂਗੇ।
ਤੇ ਆਪਣਾ ਉਹੀ ਕਰੀ ਜਿਹਨੂੰ ਫਾਇਦਾ ਹੁੰਦੀ, ਖੁਸ਼ੀ ਨਾਲ ਮੈਂ ਛੋੜ ਕਰ ਦੂੰਗਾ। ਗੂੰਦ ਮਾਰਦੀ ਇੰਨੀ ਬਣ ਕੇ ਬੱਚੀ ਨੇ ਸੋਣਾ।
ਇੱਕ ਹੋਰ ਗੱਲ, ਥਣਾ ਦੀ ਭਾਰ ਪਿੱਛੇ ਦੀ
ਥਣਾ ਦੀ ਗਾਰੰਟੀ ਦੇ ਭਾਰ ਪਿੱਛੇ ਦੀ ਗਾਰੰਟੀ ਹੈ।
ਇੱਥੇ ਆਏ ਦਾ ਥਣਾ ਚੋਂ ਗਲਤ ਨਿਕਲ ਗਿਆ।
ਇੱਥੋਂ ਬਾਈ ਚੈੱਪ ਕੇ ਲਿਜਾਵੇ ਵਾਲਾ, ਗੱਡੀ ਦਾ ਵੀ ਕਿਰਾਇਆ ਦਊਂਗਾ, ਤਸੱਲੀ ਕਰਕੇ ਘਰੇ ਜਾਂਦੀ ਚੈੱਪ ਲਵੇ ਅਗਲਾ।
ਠੀਕ ਆ, ਠੀਕ ਆ ਜੀ।
ਗਲਤ ਨਹੀਂ ਵੀਰੇ ਕੰਮ ਕਰਦੇ ਜਿਹੜਾ ਗਲਤ। ਮੇਰੀ ਬੱਚੀ ਨੂੰ ਇੱਕ ਨੂੰ ਬੁਖਾਰ ਚੜਿਆ ਵੀਰੇ, ਉਹ ਤੂੰ ਕਹਿਣ ਵੀ ਸਾਈਡ ਤੇ ਕਰ ਦੋ, ਆਪਾਂ ਉਹ ਵੀ ਸਾਈਡ ਤੇ ਕਰਕੇ ਲਾਤੀ।
ਹਾਂ, ਆਪਾਂ ਸਾਈਡ ਤੇ ਲਾਤੀ, ਉਹ ਚਲੋ ਗਰਮੀ ਕਾਰਨ ਮਾੜਾ ਮੋਟਾ ਹੋ ਗਿਆ।
ਬੁਖਾਰ ਚੜੀ ਸਾਈਡ ਨਾ ਉਹ ਨਹੀਂ ਉਹ ਯਾਰ ਕੋਈ ਨਹੀਂ ਨੰਗਰ ਹੁੰਦਾ, ਪਰ ਆਪਾਂ ਨਹੀਂ ਦੇਣੀ। ਉਹ ਪੱਠੇ ਖਾਈ ਜਾਂਦੀ, ਦਾਣਾ ਖਾਈ ਜਾਂਦੀ ਆ।
ਹਾਂ, ਸਹੀ ਗੱਲ ਆ, ਉਹ ਖਾਈ ਵੀ ਜਾਂਦੀ ਆ, ਵੈਸੇ ਬੁਖਾਰ ਚੜਿਆ ਵਾ, ਉਧਰ ਖੜੀ ਆ, ਪਰ ਉਹ ਕੋਈ ਗੱਲ ਨਹੀਂ, ਦੋ ਦਿਨਾਂ ਨੂੰ ਠੀਕ ਹੋ ਜੂ, ਫੇਰ ਵੀ ਆਪਾਂ ਇਹੀ ਕੰਮ ਕਰਨਾ।
ਕੈਮਰਾ ਕਮਾਈ ਮਾੜਾ ਵੇਖੀ, ਖਾਈ ਜਾਂਦੀ ਨੇ ਪੱਠੇ ਦਾਣਾ। ਹਾਂ, ਸਾਈਡ ਤੇ ਕਰਤੀ ਨਾ, ਗਲਤ ਕੰਮ ਨਹੀਂ ਕਰਨਾ ਦੁਕਾਨਦਾਰੀ। ਹਾਂ ਬੰਨ ਵੀਰੇ। ਹਾਂਜੀ ਹਾਂਜੀ,
ਅਠੱਤੀ ਹਜ਼ਾਰ ਦੀ ਬਾਈ ਕਹਿੰਦਾ ਯੈਸ ਨੋ ਆ ਜੀ, ਵਿੱਚੋਂ ਮਾਣ ਤਾਣ ਹੋ ਜਾਊਗਾ।
ਪੋਲੀ ਬਹੁਤ ਆ ਬੱਚੀ
ਝੋਲੀ ਬਹੁਤ ਪਈ ਆ, ਦਿਨ ਇੱਕ ਦੋ ਦਿਨ ਵੱਧ ਵੀ ਸਕਦੇ ਆ, ਦਿਨ ਕੋਈ ਫਿਕਸ ਨਹੀਂ ਹੁੰਦੇ।
ਵੀਰੇ। ਕੱਦ ਕਾਠ ਵਾਲੀ ਜਰਸੀ ਆ, ਉਹ ਨਹੀਂ ਕਿ ਵੀ ਇੰਨੀ ਛੋਟੀ ਜਿਹੀ ਲੱਤਾਂ ਭਿੜਦੀਆਂ ਫਿਰਦੀਆਂ। ਮੇਰਾ ਕੱਦ ਵੇਲਾ ਬੱਚੀ ਕਿੰਨੀ ਨਿੱਗਰ ਆ, ਕਿਉਂਕਿ ਜੇ ਮਾਲ ਆਇਆ ਥੋੜਾ ਪੱਠੇ ਪੁੱਠੇ ਖਾਈ ਜਾਂਦਾ, ਪਾਣੀ ਪੂਣੀ ਪੀਣਾ ਪੈਠ ਪੁੱਠੇ ਦੀ।
ਸਹੀ ਗੱਲ ਆ ਜੀ, ਪੱਠੇ ਪੁੱਠੇ ਖਾਈ ਜਾਂਦੇ।
ਆ ਵੀ ਕੱਢ ਬਈ ਬੱਚੀ ਝੱਟੀ।
ਦੋ ਨੰਬਰ ਨਗੀਨਾ ਚਿੱਟੀ ਗੋਰੀਆਂ ਮੇਮਾਂ ਵਰਗੀ ਲਈ ਫਿਰਦਾ।
ਬਾਲੀਆਂ ਖਰੀਆਂ ਬੱਚੀਆਂ ਵੀਰੇ, ਭੁੱਖ ਲੈਂਦੀ ਵੇਖ ਕੇ ਸੌਦੇ ਕਰਮਾਂ ਦੇ, ਪਤਾ ਨੀ ਕਿਹਦੀ ਖੁਰਲੀ ਦੇ ਗਾਣਾ ਜਾ ਕੇ ਉਹਨਾਂ ਨੇ ਸੌਦੇ ਕਰਮਾਂ।
ਠੀਕ ਆ, ਠੀਕ ਆ। ਮਾਰਦੀ ਤਾਂ ਨਹੀਂ ਸਿੰਘ ਆ ਇਹਦੇ, ਇਹਦਾ ਕਿਸੇ ਵੈਸੇ ਹੀ ਨਹੀਂ ਕਿਸੇ ਨੇ ਦਿਖਾਏ।
ਨਹੀਂ ਵੀਰੇ, ਨਹੀਂ ਨਹੀਂ ਨਹੀਂ, ਇਹ ਕੱਢ ਕੇ ਸਾਰਾ ਕਰੋ ਨਾ ਜੀ ਨਾ, ਮਾਰਦੀ ਨਹੀਂ ਬੱਚੀ।
ਸੂਆ ਕਿੰਨਵਾਂ ਜੀ?
ਸੂਆ ਪਲੂਣ ਆ ਜੀ, ਚਾਰ ਦੰਦ ਮੂੰਹ ਆ ਬੱਚੀ।
ਰੀਜਨਲ।
ਖੜ ਜਾ ਪੁੱਤ। ਹਾਂ ਹਾਂਜੀ, ਰੀਜਨ ਲਓ ਜੀ।
ਠੀਕ ਆ, ਲਓ ਠੰਡੀ ਮਿੱਠੀ ਪੂਰੀ ਆ,
ਨਾ ਜੀ ਕੁਛ ਨਹੀਂ ਕਹਿੰਦੀ, ਲੈ ਸਿੰਗਾਂ ਸੁੰਗਾਂ ਦੀ ਆਪਣੀ ਲੈ ਗਾਰੰਟੀ ਆ।
ਜਿਵੇਂ ਕੋਈ ਮਰਜ਼ੀ ਬੈਠਾ ਰਵੇ।
ਬਾਹਲੀ ਪਿਆਰੀ ਆ ਬਰਾੜ, ਹਜੇ ਗੂੰ ਦੀ ਮਾਰਦੀ, ਹਫਤਾ ਬੱਚੀ ਲਊਗੀ, ਖੁੱਲਾ ਹੀ ਲਓ।
ਕਿੰਨੇ ਕੁ ਦਿਨ ਲੈਂਦੀ ਹੈ? ਖੁੱਲਾ ਹੀ ਲੈ ਜੂ।
ਮੂਹਰੇ ਨੂੰ ਵਹਾ, ਮੂਹਰੇ ਲੇਵਾ ਹਜੇ ਭਾਲਾ ਨਾ ਬੱਚੀ,
ਲਓ ਚਮਕ ਦਮਕ ਚੈੱਕ ਕਰੋ,
ਓਨੀ ਮੂਹਰ ਨੂੰ ਬਾਨੀ, ਓਨੀ ਪਿੱਛੇ ਨੂੰ ਬਾਨੀ ਬੱਚੀ।
ਇਹ ਤਾਂ ਗੱਲ ਹੈਗੀ ਆ।
ਕੁਆਲਟੀ ਦੇਖ ਬਰਾੜ, ਇੱਥੇ ਦੇਖ ਤੂੰ ਚੀਜ਼ਾਂ, ਆਹ ਚੀਜ਼ਾਂ ਦੇਖ ਇਹਦੀਆਂ।
ਸਹੀ ਗੱਲ ਆ ਜੀ,
ਮੈਨੂੰ ਤਾਂ ਆਹ ਚੀਜ਼ ਸੋਹਣੀ, ਮੈਂ ਰੰਗ ਮੈਨੂੰ ਬੜਾ ਪਿਆਰਾ ਲੱਗਦਾ।
ਇਹ ਤਾਂ ਰੰਗ ਵਾਕਈ ਹੈ, ਦੋ ਘੜੀਆਂ ਬਹਿ ਕੇ ਵੇਖਣ ਵਾਲੇ ਜੀ।
ਸਾਊ ਬਹੁਤ ਆ, ਸਾਊ ਬਹੁਤ ਆ, ਨਾ ਇਹ ਲਿਬੜੇ ਨਾ ਕਰੇ ਜੋ ਮਰਜ਼ੀ।
ਅੱਛਾ, ਇਹ ਨਾ ਹੋਵੇ ਕੋਈ ਲੂਤਲ ਹੋਵੇ, ਲੈਂਦੇ ਹੀ ਨਹੀਂ।
ਨਹੀਂ ਵੀਰੇ ਨਹੀਂ ਯਾਰ, ਆਪਾਂ ਕਹਿ ਦੇਖ ਪੋਲੀ ਦੇਖ ਬੱਚੀ ਕਿੰਨੀ ਹੈ, ਭਰਨਾ ਬੱਚੀ ਨੇ।
ਸਹੀ ਗੱਲ ਆ ਜੀ, ਲੈ ਚੱਲੀ ਵੀਰੇ ਬੰਦ
ਯਾਰ ਆਪਾਂ ਕਹਿੰਦੇ ਨਹੀਂ ਹੁੰਦੇ ਸੋਲਾਂ ਕਿਲੋ ਦਾ ਬਰਾੜ ਇਹਨੇ ਠੰਡਾ ਹੀ ਚਵਾ ਦੇਣਾ, ਜਿੰਨੀ ਬੱਚੀ ਦੀ ਚਮਕ ਦਮਕ ਵੇ।
ਚਵਾ ਦੋ। ਚਮਕਦਾ ਵਜਨ ਨੇ ਦੇਣਾ ਹੁੰਦਾ ਜੇ ਢੱਡੀ ਨਾ ਰੱਜਿਆ।
ਮੇਨ ਆ ਗਈ ਮੇਨ ਆ ਗਈ ਗੱਲ ਉਹਦੇ ਤੇ, ਕਹਿੰਦੇ ਹੁੰਦੇ ਆ ਮੁੱਲ ਤੇ ਮੁੱਲ ਵੀਰੇ ਵੇਚਣ ਵਾਲਾ ਵੀ ਲੈ ਜੇ ਬੱਚੀ।
ਕਿੰਨੇ?
ਛਿਆਲੀ ਹਜ਼ਾਰ ਦੀ ਬੱਚੀ ਦੇ ਦਾਂਗੇ, ਛਪੰਜਾ ਹਜ਼ਾਰ ਦੀ ਬੱਚੀ ਆ।
ਜਿੰਨੀ ਕੁਆਲਿਟੀ ਆ ਵੱਛੀ ਦੀ।
ਹਾਂ, ਜਿੱਦੇ ਤਿਆਰ ਹੋ ਗਈ ਜਿੱਦੇ।
ਹਾਂਜੀ, ਗੂੰਦ ਮਾਰਦੀ ਵੀਰੇ, ਹਜੇ ਹਫਤਾ ਵੱਛੀ ਨਹੀਂ ਸੂੰਦੀ, ਕਿਉਂਕਿ ਮੁੱਲ ਮੈਂ ਉਹੀ ਕਰਨੇ, ਮਾਲ ਜ਼ਿਆਦੇ ਆ।
ਠੀਕ ਹੈ ਵੀਰੇ, ਠੀਕ ਹੈ ਵੀਰੇ। ਮਾਲ ਜ਼ਿਆਦੇ ਆ।
ਹਾਂਜੀ, ਲਿਓ ਜੀ ਖੋਲਦਾ।
ਤਿੰਨ ਨੰਬਰ ਵੀਰੇ, ਸੂਆ ਕਿੰਨਵਾਂ ਜੀ?
ਤਿੰਨ ਨੰਬਰ ਸੂਆ, ਦੂਜੇ ਸੂਏ ਵੱਛੀ ਆ ਜੀ, ਕੱਢੋ ਬਸ।
ਠੀਕ ਆ। ਸਮਾਂ
ਸਮਾਂ ਵੀਰੇ ਲੈ ਜੂ ਹਫਤੇ ਤੋਂ ਉੱਤੇ ਲੈ ਜੂ।
ਚਾਰ ਚਾਰ ਦਿਨ ਸਾਂਭਣ ਵਾਲੀਆਂ ਚੀਜ਼ਾਂ, ਸਾਂਭਣ ਵਾਲੀਆਂ ਚੀਜ਼ਾਂ, ਫਾਇਦਾ ਵੀ ਹੋ ਜੂ, ਕੋਈ ਸਾਂਭ ਕੇ ਵੇਚ ਲੂ।
ਸਾਂਭਣ ਵਾਲੀਆਂ ਬੱਚੀਆਂ ਕੱਚੀਆਂ ਏ, ਸਾਂਭਣ ਵਾਲੀਆਂ ਹੀਰੇ ਆ ਬਰਾੜਾ, ਬੁਰਸ਼ ਨਾਲ ਰੰਗ ਨਹੀਂ ਹੁੰਦਾ ਓਏ।
ਠੀਕ ਆ। ਇਹ ਜੇ ਡੱਬ ਪਏ ਵੇ ਆ, ਆ ਟੈਮਕਣੇ ਜੇ ਮਗਰਲੇ,
ਕਹਿੰਦੇ ਹੁੰਦੇ ਆ ਸੌਦੇ ਕਰਮਾਂ ਦੇ ਹੈ। ਕਿਹੜੇ? ਨਾ ਨਾ, ਇਹ ਨਹੀਂ ਚੱਲਦੇ ਤੇ ਮੂੰਹ ਛਾਂਗੀ ਨਹੀਂ ਵੀਰੇ।
ਗਰੰਟੀ ਆ।
ਗਾਰੰਟੀ ਗਾਰੰਟੀ ਲੈ, ਚਾਰ ਹੀ ਥਾਣਾ ਆ।
ਠੀਕ ਆ। ਥਣ ਪੂਰਾ ਟੌਪ ਦਾ, ਇਹਦਾ ਪੂਛ।
ਦੇਖ ਇੱਧਰ ਰੱਖੀ, ਇਹ ਢੱਲ ਦੇ ਮੱਛੀਆਂ ਦੇ ਰੱਖੀ ਤੇ ਦਿਖਾਉਣਾ ਪੈਰ ਕੱਢ ਪੂਛ ਵੀਰੇ ਯਾਰ, ਕੋਈ ਲੈ ਜੇ ਯਾਰ।
ਸਹੀ ਗੱਲ, ਪੂਛ ਚੱਕ ਕੇ ਖੜ ਗਈ ਇਹਦਾ।
ਲੈ ਆਹ ਢੱਲ, ਵੀਹ ਕਿਲੋ ਦੁੱਧ ਚਵਾਇਆ ਪਿਛਲੇ ਸੂਏ ਵੱਛੀ ਨੇ, ਗਾਰੰਟੀ ਤੇ ਆਈ ਆ।
ਠੀਕ ਆ। ਇਹਨੇ ਚਮਕ ਦਮਕ ਬਹੁਤ ਆ, ਫੇਸ ਕੁਆਲਿਟੀ ਸੋਹਣੀ ਆ, ਚੈੱਕ ਕਰ ਲਓ ਜੀ।
ਕਮਾ ਬਈ,
ਬਾਕੀ ਹੂੰ
ਉਹਨੇ ਯਕੀਨ ਕਰੀ ਸਾਰਿਆਂ ਨੇ ਵੀਡੀਓ ਵੇਖ, ਉਹਨੇ ਦੀ ਗੱਬਣ ਤੋਕੜ ਦਿੰਦੇ ਲੋਕ, ਮੈਂ ਉਹਨੇ ਦੀ ਤਿਆਰ ਵੱਛੀ ਦਊਂਗਾ।
ਅੱਛਾ, ਠੀਕ ਆ।
ਹਾਂਜੀ
ਕਿੰਨੇ ਲੈਣੀ ਆ?
ਵੀਰੇ, ਇਕਵੰਜਾ ਹਜ਼ਾਰ ਨੂੰ ਵੱਛੀ ਦੇਣੀ ਆ, ਇਕਾਹਠ ਹਜ਼ਾਰ ਦੀ ਵੱਛੀ ਵਿਕਣੀ ਜਿੱਦੇ ਭਰ ਗਈ। ਹਾਂ, ਇਕਵੰਜਾ ਹਜ਼ਾਰ ਨੂੰ ਵੱਛੀ ਦੇਣੀ ਵੀਰੇ।
ਜਿੱਦੇ ਭਰ ਗਈ, ਜਿਹੜਾ ਸਾਂਭ ਲੂ ਦਸ ਹਜ਼ਾਰ ਨਫਾ।
ਸਾਰਾ ਸੂਆ ਪਏਗਾ ਚਾਲੀ ਹਜ਼ਾਰ ਦੀ ਗੱਬਣ ਤੋਕੜ ਮਿਲਾ ਲੂੰਗਾ, ਰਿਕਾਰਡਿੰਗ ਰੱਖ ਲਵੇ ਅਗਲਾ, ਸਾਰਾ ਸੂਆ ਪੀ ਲਵੇ ਵੱਛੀ। ਜੇ ਤੇ ਵੱਛੀ ਦਿੰਦੀ ਦਸ ਹਜ਼ਾਰ ਮਹਿੰਗੀ ਹੁੰਦੀ ਐ।
ਹਾਂ, ਵੱਛੀ ਦਿੰਦੀ ਆ।
ਕੋਈ ਵੀਰਿਆ ਕੋਈ ਨਹੀਂ ਆਣਾ ਅੱਜ ਕੱਲ, ਸੈਕਸੜ ਸੀਮਾ ਲੱਗਿਆ ਵੱਛੀ, ਜੇ ਵੱਛੀ ਦੇਤੀ ਦਸ ਹਜ਼ਾਰ ਮਹਿੰਗੀ ਹੋਣਾ ਨੇ।
ਸਾਰੇ ਸਿਆਣੇ ਆ ਜੀ। ਦਸ ਹਜ਼ਾਰ ਮਹਿੰਗੀ ਹੋਣੀ ਆ, ਇਕਵੰਜਾ ਹਜ਼ਾਰ ਦੀ ਬਾਈ ਕਹਿੰਦਾ ਦੇ ਦਾਂਗੇ ਜੀ।
ਹਾਂਜੀ, ਪ੍ਰਿੰਟ ਵੇਖੀ ਬਰਾੜ ਤੂੰ, ਕਿੰਨੀਆਂ ਚਮਕਾਂ, ਕਿੰਨੇ ਪਿੰਡੇ ਵੇਖ ਕੇ ਤਲਕਣੇ ਜਿਵੇਂ ਸਰੋਂ ਦਾ ਤੇਲ ਮਲਿਆ ਹੁੰਦਾ ਬੱਚੀਆਂ ਦੇ।
ਠੀਕ, ਇਹ ਤਾਂ ਗੱਲ ਹੈਗੀ ਆ। ਲਸ਼ਕਾ ਮਾਰਦੇ ਮਾੜੀ ਜੀ, ਧੁੱਪੇ ਲੈ ਕੇ ਚੱਲ।
ਲੈਸ਼ਕਾਂ ਮਾਰ ਨਗੀਨੇ ਹੀ ਆ ਵੀਰੇ ਸਾਰੇ ਅੱਜ, ਬੇਫਿਕਰ ਹੋ ਜਾ।
ਠੀਕ ਆ।
ਲਿਆ ਬਈ, ਇਹ ਤਾਂ ਤੂੰ ਦੇਖ ਸਹੀ, ਤੈਨੂੰ ਬਾਹਰ ਕੱਢ ਕੇ ਦਿਖਾਉਣਾ।
ਚੌਥਾ ਗਰਮੀ ਦਾ ਤੋਹਫਾ। ਅੱਛਾ,
ਕਹਿੰਦਾ ਭਾਵੇਂ ਰੇਲ ਦੀ ਲੀਹ ਨਾ ਬੰਨ ਕੇ ਚੋਲੀ ਲੈ, ਮੈਂ ਕਿਹਾ ਪਾਏ ਨਾ ਵੀ ਹਿੱਲ ਜੂ।
ਠੀਕ ਆ। ਜੇ ਲੱਤ ਚੱਕ ਗਈ,
ਨਾ ਨਾ ਨਾ, ਖੜ ਜਾ ਪੁੱਤ ਇੱਥੇ ਰੁਕ।
ਲੈ ਕਰੋ ਚੈੱਕ, ਝੂਟੀ ਚੱਲ,
ਲੈ ਆਹ ਚੀਜ਼ਾਂ ਲੈਣੀਆਂ ਆਪਾਂ ਨੂੰ, ਭਾ ਨਾ ਨੀਗਾ ਕਿਸੇ ਦੇ ਲੱਤ ਮਾਰ ਦੇਵੇ ਜਾ ਕੇ ਲੈਣਾ ਕੀ ਇਹ ਕੰਮ ਤੋਂ, ਚਾਹੇ ਬੈਠਾ ਲੈ।
ਮੱਥੇ 'ਚ ਲੱਤ ਮਾਰੇ ਗਾਲਾਂ ਲਈ ਜਾਵਾਂਗੇ।
ਵੀਰੇ ਬਹੁਤ ਘਰ ਇਹ ਚੀਜ਼ ਮੰਗਦੇ ਆ, ਪਰ ਵੱਛੀ ਕਦੋਂ ਖੁੰਝੀ ਨਹੀਂ ਕਿਹਾ ਕੋਈ।
ਹੂੰ ਨਹੀਂ ਕੋਈ ਵੇਲ ਵਜਨ ਚਮਕ ਦਮਕ ਦੰਦਾਂ 'ਚ, ਕਹਿਣ ਦੀ ਗੱਲ ਨਹੀਂ, ਰੀਜਨਲ ਦੂਜਾ ਸੂਆ।
ਗਾਂ ਵਾਹਿਗੁਰੂ ਦੇ ਹੱਥ, ਕੀ ਦੇਣਾ ਤੇ ਕੀ ਚੋਣਾ। ਦੰਦਾਂ ਜਾਂ ਵੱਛੀ ਜੇ ਕੰਨੀਆਂ ਵਾਲੇ ਦੰਦ ਖੜੇ ਦੰਦਾਂ ਜਾਂ ਵੱਛੀ। ਨਹੀਂ ਵੀਰੇ, ਕਹਿਣ ਦੀ ਗੱਲ ਨਹੀਂ, ਚਮਕਾਂ ਦੇ ਵੱਛੀ ਦੀਆਂ ਕਿਵੇਂ ਮਾਰਦੇ।
ਮੋੜ ਲਿਆ ਵੀਰੇ, ਚੈੱਕ ਕਰਾ ਦੋ।
ਤੋਰ ਵੀਰੇ ਕਿਰਾਂ ਤੋਰ ਕੇ ਵਹਾ ਖੋਲੀ ਵੱਛੀ ਕਦਰ ਪਵਾ ਜੇ ਕੱਚੀ ਆ ਇੱਥੇ ਬਾਨਾ ਬਰਾੜ ਥਾਣ ਵੇਲਾ ਚਾਹ ਕੇ ਨਹੀਂ ਲਾ ਸਕਦਾ ਬੰਦਾ, ਚਾਹ ਕੇ ਹਜਾ ਲਾਉਣਾ ਹੋਵੇ ਵੱਛੀ।
ਲਓ, ਸਹੀ ਗੱਲ ਆ। ਪੂਰਾ ਟੌਪ ਦਾ ਥਾਣਾ, ਜੇ ਮਸ਼ੀਨ ਤੇ ਲਾਉਣਾ ਮਸ਼ੀਨ ਤੇ ਲਾ ਲਓ, ਹੱਥੀ ਲਾਉਣਾ ਹੱਥੀ ਲਾ ਲਓ।
ਲਿਆ ਵੀ ਜਿਵੇਂ ਮਰਜੀ ਲਾ ਲਾ ਯਾਰ, ਕਿਤੇ ਐ ਥੋੜਾ ਵਾ ਕਹਿੰਦਾ ਚਾਹੇ ਘੋ ਦੇ ਪੇੜੇ ਦੇ ਚੱਲ ਸਾਰੀ ਦਿਹਾੜੀ ਖੜੀਆਂ ਨੂੰ ਲੈ, ਐ ਥੋੜੀ ਵੀ ਸਾਲੀ ਕਿਤੇ ਲੈ ਨਾ ਮੂੰਹ ਚਾਹੇ ਕਹੋ ਤੇ ਕਈ ਪਸ਼ੂ ਹੁੰਦੇ ਹੱਥ ਹੀ ਨੀ ਲਾਉਣ ਦਿੰਦੇ।
ਅੱਛਾ, ਬੰਦਾ ਹੋਵੇ ਸੇਵਾ ਵਾਲਾ, ਜਿੰਨਾ ਮਰਜ਼ੀ ਚੋਲੇ, ਨਹੀਂ ਲਾਉਣ ਦਿੰਦੇ।
ਦੇਖ ਵੱਛੀ ਦਾ ਤੋਰਾ, ਕੱਚੀਆਂ ਬਰਾੜਾ ਇਹ
ਠੀਕ ਆ। ਕਿੰਨੇ ਲੈਣੇ ਆ?
ਭਲਵਾਨਾਂ ਨੂੰ ਤੁਰਦੀ ਆ। ਵੱਛੀ ਦਾ ਤਾਂ ਅੰਤੀ ਕੋਈ ਪਚੱਤਰ ਹਜ਼ਾਰ ਦੀ ਵੇਚ ਲਾ ਚਾਹੇ,
ਜਾਇਜ਼
ਜਾਇਜ਼ ਵੀਰੇ ਇਕਵੰਜਾ ਹਜ਼ਾਰ ਨੂੰ ਵੱਛੀ ਦਊਂਗਾ।
ਇਕਵੰਜਾ ਇਕਵੰਜਾ ਦਾ ਜੋੜਾ ਲੈ ਗਿਆ।
ਹਾਂ, ਜੋੜਾ ਲੈ ਕੇ ਮਾਨ ਤਾਨ ਕਰ ਦਾਂਗੇ। ਇੱਕ ਗੱਲ ਸੁਣ ਲਾ ਬਰਾੜਾ, ਪਈ ਨਹੀਂ ਕਹਿੰਦੇ ਵੀਡੀਓ ਚੱਲ ਨੈਟ ਪੈਂਦੀ ਮਾਲ ਦੀ, ਇਹ ਜਿਹੜੀ ਚਲੋ ਹੁੰਦੀਆਂ ਕੱਲਾ ਰੰਗ ਕਹਿ ਕੇ ਅਗਲਾ ਕਹਿੰਦਾ, ਪਰ ਕੁਆਲਟੀਆਂ ਵੱਛੀਆਂ 'ਚ।
ਠੀਕ ਆ। ਹੂੰ ਕੁਆਲਿਟੀ ਆ,
ਪਰ ਇਹ ਕਿਹਨੂੰ ਕਹਿੰਦੇ ਆ ਵੀ ਭਾਵੇਂ ਰੇਲ ਦੀ ਰੇਲ ਆ, ਜਦੋਂ ਲੀਹ ਨਾ ਬੰਨ ਕੇ ਚੋਲੀ ਪੈਰ ਚੱਕ ਗਈ ਕਹਿੰਦੀ ਬੈਠੇ ਆ ਆਪਾਂ ਆਪਾਂ ਐ ਥੋੜੀ ਤੇ ਕਹਾਂਗੇ ਮੇਰੇ ਘਰ ਦੀ ਗਾਰੰਟੀ।
ਆਪਾਂ ਬੈਠੇ ਆ। ਠੀਕ ਆ। ਹਾਂ,
ਵਾਹਿਗੁਰੂ ਦਾ ਆਸਰਾ ਚਾਹੀਦਾ, ਖੁਸ਼ ਹੋਊ ਬੰਦਾ ਜਿਹੜਾ ਲੈ ਕੇ ਜਾਊ।
ਮੇਰੀ ਹਰ ਬੰਦੇ ਵੀਡੀਓ ਦੇਖਦੇ ਆ ਵੀਰੇ।
ਪਹਿਲਾਂ ਇੱਥੇ ਆਉਣ, ਆਪਾਂ ਇਹ ਗੱਲ ਕਹਿੰਦੇ ਹਾਂ।
ਸੁਣੀ ਇਹ ਗੱਲ ਤੇਰੀ ਗੱਲ, ਹਰ ਬੰਦਾ ਵੀਡੀਓ ਦੇਖਦਾ, ਠੀਕ ਆ।
ਹੂੰ
ਮੇਰੇ ਗਾਹਕ ਹੁਣ ਤੁਰੇ ਆਉਂਦੇ ਆ, ਜਿਹੜੇ ਤਿੰਨ ਲੈ ਗਏ ਆ ਤਾਂ ਚੌਥੀ ਨੂੰ ਰਿਸ਼ਤੇ ਰਾਹੋਂ ਲਈ ਆਉਂਦੇ।
ਹੂੰ ਅੱਛਾ, ਜਾਣੀ
ਹਾਂ, ਮੈਂ ਨਹੀਂ ਕਹਿੰਦਾ ਮੈਂ ਵਪਾਰ ਵੀ ਐ, ਮੈਂ ਕਹਿੰਦਾ ਬਾਈ ਆਪਾਂ ਤਨੋਂ ਮਨੋਂ ਮਾਲ ਦੇਈਦਾ, ਖੁਸ਼ ਹੋ ਗਏ।
ਨਹੀਂ ਨਫਾ ਹਰੇਕ ਬੰਦੇ ਨੇ ਲੈਣਾ, ਆਪਾਂ ਉਹ ਨਹੀਂ ਕਹਿੰਦੇ ਆ, ਤੇ ਪਰ ਚੀਜ਼ ਸਹੀ ਦਿਓ।
ਨਫਾ ਤਾਂ ਬਾਈ ਲੈਨੇ ਆ। ਹਾਂ ਵੀਰੇ, ਬਾਲੀ ਜੋ ਕੇ ਆਪ ਲੈਣਾ ਮੈਂ, ਬਾਹਲਾ ਜੋਇਆ ਹੁੰਦਾ ਨਾ।
ਠੀਕ ਹੈ ਜੀ।
ਹਾਂ, ਲਾਂਬੇ ਫਰੋਡ ਵਾਲਾ ਕੰਮ ਨਹੀਂ
ਬਾਕੀ ਵੀਰੇ ਕੰਮ ਕਰਨ ਦਾ ਵੀ ਕੀ ਫੇਰ ਹੀ ਫਾਇਦਾ ਜੇ ਇੱਕ ਬੰਦਾ ਦੋਵਾਂ ਨੂੰ ਹੋਰ ਲੈ ਕੇ ਆਵੇ।
ਵੀਰੇ। ਇਹ ਮਾਲ ਸਾਰਾ ਨਫੇ 'ਚ ਵਿਕਣਾ, ਕੱਚੀਆਂ ਵੱਛੀਆਂ ਚਾਰ ਚਾਰ ਦਿਨ ਸਾਂਭਣ ਵਾਲੀਆਂ, ਸਾਰੀਆਂ 'ਚ ਪੰਜ ਪੰਜ ਸੱਤ ਸੱਤ ਹਜ਼ਾਰ ਹੈਗਾ, ਕੋਈ ਲੈ ਜੇ।
ਹੈਗਾ, ਪਰ ਸਾਂਭਣੀਆਂ ਪੈਣੀਆਂ, ਸੇਵਾ ਕਰਨੀ ਪੈਣੀ।
ਹਾਂਜੀ ਹਾਂਜੀ। ਹੁਣ ਵੀਰੇ ਆਪਣੇ ਕੋਲੇ ਮਾਲ ਜ਼ਿਆਦੇ।
ਠੀਕ ਆ। ਆਹ ਕੀ ਚੀਜ਼ ਲਈ ਫਿਰਦਾ ਤੂੰ?
ਇਹ ਵੀਰੇ ਗ੍ਰੈਂਡੋ ਆ, ਪਿਓਰ ਗ੍ਰੈਂਡੋ, ਡਿਮਾਂਡ ਬਹੁਤ ਘੱਟ ਮਿਲਦੀ ਹੈ, ਇੱਕੋ ਹੀ ਬੱਚੀ ਮਿਲੀ ਆ ਆਪਾਂ ਨੂੰ, ਸ਼ੌਂਕ ਹੀ ਸੀ ਆਪਾਂ ਨੂੰ।
ਇਹਦਾ ਡਿਮਾਂਡ ਡਿਮਾਂਡ ਤੇ ਆਈ ਲੱਗਦੀ ਆ। ਦੰਦੋਂ ਕਿਵੇਂ
ਦੰਦੋਂ ਵੀਰੇ ਚੌਗੀ, ਇਹ ਦੰਦਾਂ ਜੀ ਆ ਵੀਰੇ, ਕੋਈ ਖੀਰੀ ਆ, ਕੋਈ ਦੋਂਦੀ ਆ, ਕੋਈ ਚੌਗੀ ਆ।
ਜਾਨੀ ਸਾਰੀਆਂ ਦੰਦਾਂ 'ਚ ਹੀ ਆ, ਇੱਕ
ਹਾਂ, ਆ ਬੱਚਾ ਖੀਰਾ ਵਾ, ਦੱਸ ਦੇ ਮੈਂ, ਆ ਖੀਰਾ ਹੋਊਗਾ, ਚੌਗਾ ਹੋਊ ਬੱਚਾ, ਆ ਵੀ ਚੌਗਾ, ਉਹ ਵੀ ਚੌਗੀ, ਆ ਦੋਂਦੀ ਆ, ਉਹ ਵੀ ਦੋਂਦੀ ਆ ਪਰਲੇ ਪਾਸੇ, ਬਸ ਆਹੀ ਕੁਛ ਆ, ਕੋਈ ਦੋਂਦੀ ਚੌ ਦੰਦਾਂ 'ਚ।
ਇੱਕ ਛੱਡ ਕੇ ਬਾਕੀ ਦੰਦਾਂ 'ਚ।
ਹਾਂ, ਦੰਦਾਂ 'ਚ
ਚਲੋ ਇਹਨੂੰ ਲਿਆ ਬਾਹਰ ਨੂੰ। ਇਹ ਗਰਲੈਂਡੋ ਤੋਰਦੇ, ਦੋ ਖੜੀਆਂ ਰਹਿਣ ਦਾਂਗੇ, ਕੋਈ ਚਿੱਟੀ ਜੀ ਤੋਰ ਦਾਂਗੇ।
ਕੋਈ ਕੋਈ ਤੋੜਦਾ ਨਹੀਂ, ਤੋੜਦਾ। ਲੈ ਵੀ ਜਵਾਨਾ, ਤੋਰੀ ਮਿੰਟ ਮਾਰੀ
ਠੀਕ ਆ। ਟੀਕਾ ਤਾਂ ਨੀ ਲੱਗਿਆ ਤੇ?
ਵੀਰੇ ਲੱਗੇ ਆਪਾਂ ਜੋ ਚੈੱਕ ਪਾਸ ਨਹੀਂ ਹੁੰਦੀ ਆ, ਗਾਰੰਟੀ ਅੰਦਰ ਦੀ ਸਾਰੀਆਂ ਦੀ ਦੂੰ।
ਅੱਛਾ, ਪੁੱਛ ਕੰਨ
ਕੰਜ ਕੰਜ ਹੋਵੇ ਬੱਚੀ ਬਾਈ ਮੇਰੀ, ਘਰੋਂ ਮੋੜ ਦੇਵੇ ਅਗਲਾ।
ਸਣੇ ਕਰਾਇਆ।
ਆਹ ਸਣੇ ਕਰ ਥਾਂ ਦੇਖ ਬੱਚੀ ਨੂੰ ਕਿਹੋ ਜਿਹੇ ਲੱਗੇ ਬਰਾੜਾ।
ਠੀਕ ਆ, ਲਓ ਚੈੱਕ ਕਰੋ, ਕੁਆਲਿਟੀ ਬੜੀ ਪੂਰੀ ਟੌਪ ਦੀ ਆ।
ਇਹਨੂੰ ਅੱਗੇ ਵੀ ਕਹਿਣਾ ਹੁੰਦਾ, ਫੀਡ ਦੀਆਂ ਬੋਰੀਆਂ ਜੀ ਦੋ ਜਾਣੀਆਂ ਨਾ, ਮੁੱਲ ਮੁੱਲ ਨਹੀਂ ਇਹ ਤਾਂ ਬਸ ਤੈਨੂੰ ਸਾਰੀਆਂ ਲਿਜਾਊ, ਇੱਕ ਹੀ ਇੱਕ ਹੀ ਲਿਜਾਊ।
ਅੱਛਾ, ਮੁੱਲ ਨਹੀਂ ਲੈਣੀ ਆ, ਇੱਕ ਬੰਦਾ ਗਾਰੰਟੀ ਆ।
ਮੈਂ ਕਿਹਾ ਪੈਪ ਲਵਾਏ ਹੁਣ ਜਾਂਦੇ ਨੂੰ, ਅੱਜ ਫਾਰਮ ਤਿਆਰ ਆ।
ਅੱਛਾ, ਇਹ ਤਾਂ ਗੱਲ ਹੈਗੀ ਆ। ਕਿੰਨੇ ਲੈਣੇ ਆ
ਮੁੱਲ ਵੀਰੇ ਸਾਢੇ ਬਾਰਾਂ ਹਜ਼ਾਰ ਦੀ ਦੇਣੀ ਆ, ਆਫਰ ਹੀ ਆ, ਪੰਦਰਾਂ ਸੋਲਾਂ ਮੰਗ ਲਈ, ਉਹਦਾ ਫਾਇਦਾ ਮਾਲ ਵੇਚਣਾ ਆਪਾਂ
ਆਫਰ? ਪਰ ਲੈਣਾ ਆਏ ਨਾ ਕੋਈ ਅੱਠ ਵਾਲਾ ਫੋਨ ਲਾਈ ਜਾਵੇ,
ਨਾ ਵੀਰੇ। ਅੱਠ ਦੇਖ ਕੋਈ ਕਵੇ ਵੀ ਨਾ ਯਾਰ, ਹੁਣ ਮੈਂ ਵੀ ਲੈ ਕੇ ਆ ਘੋਰ ਦਿੰਦਾ ਕੋਈ ਵੀਰੇ। ਹਾਂ, ਗੱਲ ਗਲਤ ਨਹੀਂ ਕਰਦੇ, ਬੱਚੇ ਬਰੀਡ ਆਏ ਰੇ ਤੂੰ
ਦਿੰਦਾ ਕੌਣ ਆ? ਸਹੀ ਗੱਲ ਹੈ ਜੀ। ਠੀਕ ਠੀਕ ਆ। ਆ ਆ ਖੀਰਾ ਬੱਚਾ, ਇਹ ਬੱਚਾ ਖੀਰਾ ਖੀਰਾ।
ਇਹ ਤਾਂ ਕਦੇ ਆਣ ਕੇ ਨੇ ਇਕੱਠੀਆਂ ਹੁੰਦੀਆਂ। ਖੀਰਾ ਜੀ ਖੀਰਾ ਕੱਚਾ, ਗਲਤ ਨਹੀਂ ਕਹਿ ਕੇ ਦਿੰਦੇ।
ਠੀਕ ਆ, ਠੀਕ ਆ, ਦੱਸ ਕੇ ਦੇਵਾਂਗੇ।
ਲਓ ਜੀ, ਨਹੀਂ ਗਲਤ ਨਹੀਂ ਕਹਿਣਾ, ਖੀਰੇ ਖੀਰੇ ਦੋਂਦੇ।
ਲਓ ਜੀ, ਠੀਕ ਆ।
ਦੇਖ ਤੋਰੀ ਮੰਡ ਤੋਰੀ, ਤੂੰ ਥੱਲੇ ਦੇਖ ਜਗਾੜ ਕਿਹੋ ਜਿਹਾ ਲੱਗਿਆ, ਤੂੰ ਕਹੇਂਗਾ ਬਾਈ ਗੱਭਣਾ ਵਸੀ।
ਫੋੜ ਛਾਂਗ ਦੀ ਗਾਰੰਟੀ ਆ। ਠੀਕ ਆ, ਲਓ ਜੀ, ਕਰ ਲਓ ਚੈੱਕ।
ਰੋਕ ਦਿਖਾਈ ਮੜਾ ਨਿਗਾਹ ਮਰਾਈ ਥੱਲੇ ਵੇਖ ਲੈ, ਕਿਆ ਮੰਨਦਾ, ਗੁਲਾਬੀ ਥਣ ਲੱਗਿਆ ਬੱਚੇ ਨੂੰ।
ਲੈ ਪੱਟੀ ਬੈਠੀ ਆ ਝੋਲੀ।
ਮੁੱਲ ਤਾਂ ਲੋਕਾਂ ਨੂੰ ਵੀਹ ਹਜ਼ਾਰ ਕਰਨਾ ਤਾਂ ਵੀ ਵੇਚਦੀ ਆ ਬਰਾੜਾ, ਨਹੀਂ ਕਰਨਾ, ਸਾਢੇ ਬਾਰਾਂ ਹਜ਼ਾਰ ਦੀ ਵੀ ਦੇਣੀ ਹੈ।
ਲੈ ਲੈਣੇ ਜਿਹੜੇ ਇਹ ਵੀ
ਹੈਗੀ ਬੱਚੀ ਹੁਣ ਵੀ ਵਿਕਦੀ ਆ ਵੀ, ਖੀਰੀ ਬੱਚੀ ਆ, ਮੂੰਹ ਗੁਲਾਬੀ ਥਣ ਲੱਗੇ ਚਾਰੇ, ਬਰੀਡ ਦੇ ਬੋਦੀ ਵੇ ਬੱਚੀ ਦੇ ਕਿੰਨੀ ਦੇ।
ਹਾਂ ਹੈਗੀ ਆ, ਖੀਰੀ ਆ। ਜਿਹਨੇ ਸਾਂਭਣੀ ਆ ਉਹਦੇ ਵਾਸਤੇ ਮਾੜੀ ਤਾਂ ਨਹੀਂ ਚੀਜ਼ ਕੋਈ।
ਲੈ ਆ ਲੈ, ਕੋਈ ਹੌਲੀ ਡਰ ਡਰਦੀ ਏ, ਲੈ ਆ ਲਿਆ ਕਰਵਾ ਦੀਆਂ
ਡਰਦੀ ਆ ਉਹ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕੋਈ ਕੋਈ ਗੱਲ, ਡਰ ਗਈ। ਅੱਗੇ ਨਗ ਲਿਆ ਵੀਰੇ, ਆਪਣੇ ਹੋ ਗਏ ਚਾਰ ਪੰਜ ਛੇ ਨਗ ਸੀ, ਆ ਸੱਤ ਨੰਬਰ ਆ ਗਿਆ। ਨੰਬਰ ਜੇ ਤੇ ਰੱਖ ਲਿਓ, ਤੂੰ ਵੀ ਨਾ ਭੁੱਲ ਜੀ ਬਾਅਦ ਚ।
ਕੋਈ ਨਾ, ਉਹ ਬਾਅਦ ਚ ਗਿਣ ਲੈਣਾ ਮੈਂ ਨੰਬਰ।
ਠੀਕ ਆ, ਸੱਤ ਨੰਬਰ ਆ। ਇਹ ਦੰਦਾਂ ਚ ਆ।
ਚੱਲ ਵੀ ਲੈ ਲੈ ਲੈ, ਰੋਜ਼ ਰੋਜ਼ ਡਰਦੀ ਬੱਚੀ ਡਰਦੀ, ਲੈ ਜਾ ਅੰਦਰ ਹੀ ਲੈ ਲੈ।
ਬਾਹਰ ਹੀ ਬੰਦ ਹੋ ਜੀ, ਕੋਈ ਗੱਲ ਨਹੀਂ, ਉਧਰ ਬੰਦ ਹੋ।
ਆ ਦੇਖੋ ਜੀ, ਬਰੀਡ ਲਾਉਣੀ ਅੰਤ ਕੋਈ।
ਠੀਕ ਆ, ਇਹ ਦੰਦ ਇਹਦੀ ਵੀ ਅੰਦਰ ਦੀ ਗਾਰੰਟੀ ਆ, ਫੋੜ ਛਾਂਗ ਭੋਰਾ ਵੀ ਨਹੀਂ।
ਹਾਂਜੀ, ਫੁੱਲ ਚੈੱਕ ਬਾਸ ਸਾਰੀਆਂ ਡਾਕਟਰ ਚਾਰ ਚਾਰ ਹੀ ਥਣ ਹੋਣਗੇ, ਮੋਟੇ ਹੋਣਗੇ ਨਾਲੇ ਊਂ।
ਠੀਕ ਆ,
ਦੇਖੀ ਬੋਦੀ ਵਾਲੀ ਬੱਚੀ ਲੈ,
ਲਓ ਜੀ, ਕਰ ਲਓ ਚੈੱਕ।
ਬਰੀਡ ਦੇ ਠੀਕ ਹੈ ਜੀ, ਲੈ ਜਾਈਏ, ਲੈ ਜਵਾਨਾ ਫੜੀ
ਸਹੀ ਗੱਲ ਆ ਜੀ। ਠੀਕ ਹੈ ਵੀਰੇ, ਲੈ ਚੱਲੋ ਜੀ। ਠੀਕ ਹੈ ਵੀਰੇ, ਇਹਦੇ ਕਿੰਨੇ ਲੈਣੇ ਆ?
ਸਾਢੇ ਬਾਰਾਂ ਹਜ਼ਾਰ ਇੱਥੇ ਰੱਖ, ਸਾਢੇ ਬਾਰਾਂ ਆ ਮੁੱਠਾ ਹੀ ਨਫੇ ਨਫੇ ਦਾ ਨਹੀਂ ਮੈਨੂੰ ਅੱਜ ਦਾ ਧਿਆਨ ਨਾਲ ਸਾਢੇ ਬਾਰਾਂ ਦੀ ਆ ਵੇ ਤੂੰ ਇੱਧਰ।
ਇੱਥੇ ਰੱਖ ਮੁੱਠਾ, ਮੇਲਾ ਲਵਾਏਗਾ ਇੱਥੇ, ਗੱਡੀ ਤੇ ਗੱਡੀ ਚੜ ਜਾਣੀ ਆ। ਆਹ ਨਗੀਨਾ ਲੈ ਕੇ ਆ, ਮੇਰੇ ਅੱਖ ਦੇਣ ਸੀਗਾ ਬਹੁਤ ਟਾਈਮ ਦਾ ਇਹ, ਜਦੋਂ ਦਾ ਆਇਆ ਮੈਂ ਇਹਨੂੰ ਵੇਖੀ ਜਾਂਦਾ।
ਇਹ ਵੀਰਿਆ
ਦੰਦੋਂ ਦੱਸ ਕਿਵੇਂ ਆ?
ਤੈਨੂੰ ਮੈਂ ਦਿਖਾਉਣਾ, ਇਹ ਦੋ ਚੌਗੀ ਹੋ ਗਈ ਵੀਰੇ ਚਾਰ ਦੰਦ ਵਿੱਚ।
ਇਹ ਤਾਂ ਯਾਰ, ਇਹ ਤਾਂ ਜਿਹੜੀ ਆਪਾਂ ਪਿੱਛੇ ਜੇ ਪਾਈ ਸੀਗੀ ਪਰਸੋਂ ਚੌਥੇ, ਉਹ ਚੀਜ਼ ਹੀ ਆ, ਉਹ ਤੋਂ ਵੀ ਕੋਈ ਵਧੀਆ ਹੀ ਆ।
ਲੈ ਦੇਖੀ ਉਹੀ ਚੀਜ਼ ਆ, ਦੇਖ ਤੂੰ ਕੁਆਲਿਟੀ ਚੈੱਕ ਕਰਕੇ ਨਾ,
ਕੁਆਲਿਟੀ ਚੈੱਕ ਕਰ, ਸਹੀ ਗੱਲ।
ਚਾਹ ਕੇ ਨਹੀਂ ਸਾਲੀ ਬਣਦੀ।
ਇਹਦੇ ਲੱਗਿਆ ਟੀਕਾ?
ਟੀਕਾ ਵੀਰੇ ਇਹਦੇ ਲੱਗਿਆ,
ਝੋਲੀ ਵਾਲੀ ਸੋਹਣੀ ਆ ਇਹਦੀ ਤਾਂ।
ਇਹਦੇ ਮਹੀਨਾ ਹੋ ਗਿਆ ਕਹਿੰਦਾ ਟੀਕਾ ਲੱਗੇ ਨੂੰ ਯਾਰ। ਹਾਂ ਦੱਸਿਆ ਵੀ ਸੈਕਸੜ ਸੀਮਾ ਨਾਲ ਆਪਾਂ ਖਾਲੀ ਦੇਣੀ ਹੈ, ਅੰਦਰ ਦੀ ਚੈੱਕ ਪਾਸ ਦੇਣੀ ਹੈ ਗਾਰੰਟੀ ਵਾਲੀ ਵੀ, ਅੰਦਰ ਦੀ ਨੁਕਸ ਦੀ ਉਹਦੀ ਕੰਜ ਦੀ ਗਾਰੰਟੀ ਆ।
ਮਾਲਕਾਂ ਨੇ ਆਪਾਂ ਤਾਂ ਖਾਲੀ ਦੇਣੀ ਆ, ਆਪਾਂ ਖਾਲੀ ਦੇਣੀ ਆ। ਠੀਕ ਆ, ਠੀਕ ਆ, ਹੈ
ਹੋਰ ਰਵੇ ਅਗਲੇ ਦੇ ਕਰਮਾਂ ਦੀ, ਗੱਭਣ ਨਿਕਲੇ ਅਗਲੇ ਮੁਕੱਦਰ।
ਚਲੋ ਆਪਾਂ ਖਾਲੀ ਦੇਣੀ।
ਲੈ ਜਵਾਨਾ ਵੇਖੀ ਮੜੀ ਫੜੀ ਬੱਚੀ ਇੱਥੇ ਰੋਕ ਲਈ, ਜਿੰਨੇ ਮਰਜ਼ੀ ਦਵਾ ਦੀ, ਜਿਹੋ ਜਿਹੀ ਚੀਜ਼ ਆਪ ਹੀ ਕਹਿ ਦੇਵੇ ਬੰਦਾ ਫੋਨ ਚੱਕ ਕੇ ਵੀ ਇੰਨੇ ਕੁ ਦੀ ਆ, ਉਹਨੇ ਹੀ ਲੈ ਲੂੰ।
ਕਿੰਨੇ ਲੈਣੇ ਹੀ ਆ? ਆਪੇ ਹੀ ਕਹਿ ਦੇ, ਮੇਰੇ ਹਿਸਾਬ ਨਾਲ ਤਾਂ ਹੋਊਗੀ ਵੀਹ ਬਾਈ ਦੀ।
ਮੰਗਣ ਦਾ ਲੋਕ ਸੁਣਦਾ, ਲੋਕ ਮੰਗਣ ਨੂੰ ਤਾਂ ਪੈਂਤੀ ਮੰਗੀ ਜਾਂਦੇ ਆ ਬਾਈ, ਚਾਲੀ ਵੀ ਮੰਗੀ ਜਾਂਦੇ ਆ।
ਹੂੰ ਵੇਲ ਬਹੁਤ ਆ ਵੈੜ ਦੀ ਵੀਰੇ।
ਬੱਚੀ ਬਾਈ ਕਦੋਂ ਵੀ ਖੁੰਝ ਨਹੀਂ ਮੰਗਣਾ, ਮੰਗਣਾ ਤਾਂ ਸੋਲਾਂ ਹਜ਼ਾਰ ਦੀ ਦੇਣੀ ਬਾਈ।
ਹੂੰ ਅੱਛਾ,
ਬੱਚਾ ਢਿੱਡੋਂ ਨਿਕਲਦਾ ਨਹੀਂ ਇਹੋ ਜਿਹਾ ਦੰਦਾ ਅਗਲਾ।
ਚਲੋ ਖਾਲੀ ਵੀ ਲੈ ਲਈ।
ਸੁਣ ਲਾ ਇੱਕ ਮਿੰਟ, ਆਹੀ ਬੱਚੀ ਜਾਂਦੀ ਆ ਅੱਜ ਅਸੀਂ ਮਣ ਤੇ ਗੱਬਰ ਨਿਕਲੀ, ਮੈਂ ਪੰਦਰਾਂ ਹਜ਼ਾਰ ਨਫਾ ਦੇ ਕਹੂੰ ਮੇਰੀ ਕੋਈ ਵੇਚ ਦੇ ਵਾਪਸ। ਜਾਣ ਤਾਂ ਵੀਹਾਂ ਪੱਚੀਆਂ ਦੀ ਚੈੱਕ ਪਾਸ ਹੋਣੀ, ਮਹੀਨਾ ਹੋ ਗਿਆ ਤੇ ਡੇਢ ਦੀ ਚੈੱਕ ਪਾਸ ਹੋਣੀ, ਤੀਹ ਦੀ ਫੇਰ ਲੈ ਲੂੰ।
ਹਾਂ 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 ਅੱਛਾ, ਠੀਕ ਆ।
ਹਾਂ ਜਿੱਦੇ ਹੱਥ ਰਖਾ ਲਵੇ ਬੱਚੀ, ਕਹੋ ਬਾਈ ਮੈਂ ਸਾਂਭ ਨਹੀਂ ਸਕਦਾ ਇੰਨੇ ਦਿਨ ਮਾਲ।
ਨਹੀਂ ਸਮਝਦਾ, ਮਾਲ ਜ਼ਿਆਦਾ ਹੁੰਦਾ।
ਥਾਣ ਦਿਖਾਈ, ਝੋਲੀ ਦਿਖਾਈ, ਝੋਲੀ ਦਿਖਾਈ, ਲੈ ਥਾਣ ਤਾਂ ਝੋਲੀ ਦਾ ਜੇ ਮੈਂ ਹੁਣ ਗੱਬਣ ਦੀ ਹੁੰਦੀ ਲੈ ਲੈ
ਠੀਕ ਆ, ਲਓ ਜੀ ਕਰੋ। ਹੋ ਸਕਦਾ ਗੱਭਣ ਨਿਕਲਿਆ ਵੀ, ਚਲੋ ਆਪਾਂ ਕਹਿੰਦੇ ਨਹੀਂਗੇ, ਪਰ ਗਾਰੰਟੀ ਵਾਲਾ ਕੰਮ ਹੋ ਜਾਂਦਾ ਜੀ।
ਨਹੀਂ ਆਪਾਂ ਤਾਂ ਖਾਲੀ ਕਰ ਲੈ ਜਾ, ਲੈ ਜਾਈਏ ਜੀ, ਲੈ ਜਾਈਏ। ਕੱਦ ਕਾਠ ਕੋਈ
ਜਿੱਦੇ ਗੱਭਣ ਰਹਿ ਗਈ ਪਤਾ ਹੀ ਨਹੀਂ ਕਿੰਨੇ ਰੁਪਈਆਂ ਦੇ।
ਵੀਰੇ ਨਿੱਕੀ ਮੰਨ ਕੇ ਨਾ ਆਵੇ ਕੋਈ ਬੱਚੀ ਵੀ ਆਪਣੀ।
ਇਹ ਫੁੱਲ ਵੇਲ ਵਾਲੀ ਆ, ਫੁੱਲ ਵੱਡੀ ਆ ਜੀ।
ਹਾਂ ਵੱਡੀਆਂ ਬਰੀਡ ਬਹੁਤ ਆ।
ਇੱਕ ਆਹ ਜਰਸੀ ਆ, ਜਰਸੀ ਜਰਸੀ ਲੋਕੀ ਕਰਦੇ ਫਿਰਦੇ ਆ, ਕਿੱਥੋਂ ਲੱਭ ਲੈਣ ਕਿ
ਇਹ ਤਾਂ ਦੋ ਆਫਰਾਂ ਇਹਦੇ 'ਚ, ਇੱਕ ਬੱਚੀ ਨਾਲ ਫੇਰ ਢਿੱਡ 'ਚ ਬੱਚਾ, ਗੱਭਣ ਵੀ ਆ, ਇਹ ਚੈੱਕ ਪਾਸ ਆ, ਬੱਚਾ ਚੰਗਾ, ਟੀਕਾ ਵੀ ਚੰਗਾ ਲੱਗਿਆ।
ਇੱਕ ਆਪ ਚੰਗੀ, ਇੱਕ ਬੱਚਾ ਚੰਗਾ। ਬਾਹਰ ਲਿਆ ਫਿਰ ਇਹਨੂੰ।
ਲਿਆਉਣਾ ਖੋਲੀ ਬਾਈ, ਖੋਲ ਸੰਭ ਗਿਆ।
ਇਹ ਹੁਣ ਰੇਟ ਕਰਕੇ ਨਾ ਨਾ ਭਜਾ ਦੀ ਤੂੰ।
ਨਾ ਨਾ ਰੇਟ ਨਹੀਂ ਕਰਦਾ ਮੈਂ ਤਾਂ ਫੰਡਰਾਂ ਦੇ ਭਾਈ ਦੇ ਦਿੰਦਾ ਨਾ।
ਅੱਛਾ, ਅੱਜ ਦਾ ਵੀਡੀਓ ਲੋਕੀ ਚਾਹ ਕੇ ਦਸ ਮਿੰਟ ਕੱਢ ਕੇ ਵੇਖਣ,
ਤੋਰ ਬੱਚੀ ਚੋਂਦੀ ਚੌਗੀ ਹੋਊ ਵੀਰਿਆ, ਚੌਗੀ ਹੋਊ ਜਾਂ ਦੋਂਦੀ ਹੋਊ, ਬੱਚੇ ਬੱਚਾ ਹੀ ਆ।
ਚੱਲ ਜਿੰਨੇ ਮਰਜ਼ੀ ਮੰਨ ਲੈ ਕੋਈ।
ਹਾਂ ਮੰਨ ਲਵੇ ਰੋਕ ਲਈ।
ਠੀਕ ਆ।
ਹਾਂ
ਫੋੜ ਸ਼ਾਂਕ ਕਿੰਨੇ ਟਾਈਮ ਸਮੇਂ ਦੀ ਗੱਭਣ?
ਨਾ ਜੀ ਚਾਰੇ ਥਾਣਾ ਮੋਟੇ। ਇਹ ਜੀ ਢਾਈਆਂ ਮਹੀਨੇ ਦੀ ਚੈੱਕ ਪਾਸ ਆ ਜੀ ਆਪ।
ਡਾਕਟਰ ਆਪਦਾ ਨਾਲ ਲੈ ਕੇ ਆਵੇ,
ਹਾਂਜੀ ਡਾਕਟਰ ਲੈ ਕੇ ਆਵੇ, ਚਾਹੇ ਜਾਂਦੀ ਕਰਾ ਲਵੇ, ਅਸੀਂ ਚੈੱਕ ਕਰਾ ਕੇ ਘਰੇ ਆਪਣੇ ਠੰਡਾ ਟੀਕਾ ਲਵਾ ਤਾ।
ਚੌਵੀ ਘੰਟਿਆਂ ਦੀ ਗਾਰੰਟੀ ਆ ਘਰੇ ਉੱਤਰ ਕੇ।
ਹਾਂ ਹਾਂ ਬਾਅਦ ਚ ਕਰਾ ਕੇ ਲਾ ਫੋਨ ਲਾ ਨਹੀਂ ਏਡਾ ਵੀ ਕੋਈ ਫਰਾਡ ਏਡਾ ਤਾਂ ਕੋਈ ਵੀ ਨਹੀਂ ਮਾੜਾ ਹੁੰਦਾ ਵੀ ਅਗਲਾ ਬੱਚਾ ਹੁੰਦੇ ਤੋਂ ਕਹਿ ਦੂ ਵੀ ਖਾਲੀ ਨਾ, ਆਪਾਂ ਵੀ ਇਹ ਕੰਮ ਨਹੀਂ ਕਰਦੇ।
ਹਾਂ ਚੌਵੀ, ਇਹ ਤਾਂ ਗੱਲ ਹੈਗਾ ਜੀ, ਸਹੀ।
ਜਿਹੜੀ ਗੱਬਣ ਪਾਸ ਕਰਾ ਕਰਾਈ ਆ ਸਾਡੀ, ਉਹ ਪਾਸ ਚ ਵੇਚਾਂਗੇ।
ਠੀਕ ਆ।
ਹਾਂਜੀ ਲੈਣੇ ਵੀਰੇ ਏਡੇ ਏਡੇ ਬੱਚੇ ਜਰਸੀਆਂ ਦੇ ਪੱਚੀ ਪੱਚੀ ਹਜ਼ਾਰ ਦੇ ਲੈ ਕੇ ਦਿੰਦੇ ਆ।
ਲੈਣੇ ਕਿੰਨੇ ਆ? ਦਿੰਦੇ ਆ, ਵੱਧਦੇ ਵੀ ਦਿੰਦੇ ਆ।
ਗੱਬਣ ਚੈੱਕ ਪਾਸ ਪੱਚੀ ਹਜ਼ਾਰ ਨੂੰ ਦਊਂਗਾ, ਢਾਈਆਂ ਮਹੀਨੇ ਚੈੱਕ ਪਾਸ ਅਗਲਾ ਕਰਾ ਕੇ ਲੈ।
ਹੁਣ ਇਹਦੇ ਚ ਛੋੜ ਤਾਂ ਕਹਿਣ ਦੀ ਲੋੜ ਹੀ ਨਹੀਂ।
ਨਹੀਂ, ਮਾਨ ਤਾਂ ਮਾਨ ਤਾਂ ਜ਼ਰੂਰ ਕੋਈ ਸਹੁੰ ਖਾ ਕੇ ਸੌਦਾ ਨਹੀਂ ਮੈਂ ਕਰਦਾ।
ਕੱਲਾ ਹੈ
ਇਹ ਨਹੀਂ ਕਿ ਵੀ ਬਾਈ ਲਾ ਲਓ ਅਠਾਰਾਂ ਬਾਈ ਪੰਦਰਾਂ ਦਾ, ਉਹ ਕੰਮ ਨਾ ਬਾਈ ਮੈਂ ਵੀ ਲੈ ਕੇ ਆਉਣਾ, ਜਿਹਨੇ ਪਾਲ ਕੇ ਢਾਈਆਂ ਮਹੀਨੇ ਚੈੱਕ ਕਰਾ ਕੇ ਦੇਣੀ, ਨਹੀਂ ਨੇੜੇ ਲੱਗਣ।
ਉਹ ਨਾ ਲਾਇਓ, ਸਮਾਂ ਨਾ ਖਰਾਬ ਕਰਿਓ।
ਪਹਿਲਾਂ ਤਾਂ ਅਗਲਾ ਕਹਿੰਦਾ ਮੈਂ ਘਰੇ ਰਹਿ ਕਰਦੇ ਨਹੀਂ ਪਤਾ, ਉਧਰ ਸਾਈ ਅਗਲੇ ਦੇ ਹੱਥ 'ਚ ਹੁੰਦੀ, ਅਗਲਾ ਰਹਿ ਚ ਪੈਂਦਾ, ਕਹਿੰਦਾ ਬਾਈ ਮੈਂ ਹੀ ਵੇਚਣੀ ਜਾਓ।
ਨਹੀਂ,
ਹੈ ਨਾ ਚੀਜ਼ ਆ ਯਾਰ ਇੱਕ ਦੇ ਬਹਿ ਜਾ।
ਇਹ ਤਾਂ ਗੱਲ ਹੈਗੀ ਹੈ। ਠੀਕ ਹੈ, ਇਹ ਤਾਂ ਵੀਰੇ ਬੈਟਰੀ ਲੈ ਕੇ ਲੱਭਣ ਵਾਲੀ ਗੱਲ ਹੀ ਹੈ।
ਇੱਕ ਹੈ ਜਰਸੀ, ਇੱਕ ਹੈ ਗੱਬਣ।
ਇੱਕ ਹੈ ਗੱਬਣ, ਠੀਕ ਆ।
ਜੇ ਇੱਕ ਜੋੜੇ ਤੇ ਹੋਰ ਕੰਮ ਕਰ ਦਿੰਦੇ ਆ ਜਾ ਆ ਲੈ ਕੱਢ ਕੇ।
ਅੱਛਾ, ਹੋਰ ਆਫਰ ਕਰ ਦੇਣਾ।
ਹਾਂ ਕਰਦਾ ਕਰਦਾ ਆਫਰ।
ਆਹ ਕ੍ਰੋਸ ਅੰਗ ਦਾ ਇੱਕ ਚਾਹਵਾਨ ਹੋਵੇ ਕੋਈ
ਦੰਦਾਂ 'ਚ ਬੱਚੀ ਝੋਲੀ ਦੇਖੀ ਤੂੰ, ਐ ਜਿਵੇਂ ਗੱਬਣ ਹੁੰਦੀ ਇੰਨੀ ਝੋਲੀ, ਏਡਾ ਮੋਟ।
ਬਾਹਰ ਲਿਆਈ, ਗਰਮੀ ਵਾਲੀ ਫਰਿੱਜ ਹੀ ਆ ਉਹ।
ਲਿਆ ਬਾਈ ਵੀਰੇ, ਹਾਂ ਲਿਆ ਵੀਰੇ ਬਾਹਰ ਲਿਆ।
ਠੀਕ ਹੈ,
ਇਹ ਜੋੜਾ ਇੱਕੋ ਘਰੇ ਜਾਊਗਾ। ਕਈ ਬੰਦੇ ਮੰਗਦੇ ਆ ਗਰਮੀ ਰਹਿਤ ਬੱਚੀਆਂ, ਜਰਸੀ ਵੀ ਗਰਮੀ ਰਹਿਤ ਤੇ ਉਹ ਵੀ ਗਰਮੀ ਰਹਿਤ।
ਹੂੰ ਠੀਕ ਆ।
ਡਰਦੀ ਆ ਮਾੜਾ ਹਿਸਾਬ ਨੇ,
ਲਓ ਜੀ, ਕ੍ਰੋਸ ਅੰਗ ਆ ਗਿਆ।
ਤੋਰ ਕੇ ਦਿਖਾ ਦੇ ਵੀਰੇ, ਖਿੱਚਦੀ ਆ ਮਾੜਾ ਜਿਹਾ।
ਦੰਦੋਂ ਚ ਦੰਦਾਂ ਚ ਕਿਵੇਂ ਆ ਇਹ?
ਦੰਦਾਂ ਦੋਂਦੀ ਆ ਜੀ।
ਠੀਕ ਆ।
ਲਿਆ ਹੌਲੀ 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 ਆਰਾਮ ਨਾਲ ਪਿਆਰ ਨਾਲ।
ਫੋੜ ਛਾਂਗ ਦੀ ਗਾਰੰਟੀ ਆ?
ਗਾਰੰਟੀ ਜੀ ਗਾਰੰਟੀ। ਝੋਲੀ ਦਿਖਾਉਣਾ, ਮਗਰ ਦੀ ਝੋਲੀ ਦਿਖਾ ਦਿਓ।
ਕਿੰਨੇ ਲੈਣੇ ਆ? ਝੋਲੀ ਦਿਖਾ ਦਿੰਨੇ, ਥੋੜਾ ਜਿਹਾ ਨਾ ਡਰੂਗਾ ਇਹ, ਕੋਈ ਗੱਲ ਨਹੀਂ,
ਕੋਈ ਨੀ ਕੋਈ ਨੀ, ਖੜ ਜਾ ਪੁੱਤ।
ਬਾ ਕੋਈ ਗੱਲ ਨਹੀਂ, ਓਕੇ ਆ ਜੀ, ਡਨ।
ਠੀਕ ਹੈ ਜੀ, ਲੈ ਜਾ ਵੀ ਹੌਲੀ ਹੌਲੀ ਲੈ ਜਾ। ਮੁੱਲ ਜੀ ਇਹਦਾ ਕੱਲੀ ਦਾ ਦਸ ਹਜ਼ਾਰ ਰੁਪਈਆ ਵਾ।
ਅੱਛਾ,
ਜੇ ਕੋਈ ਇਹਨੂੰ ਜਰਸੀ ਦੇ ਨਾਲ ਲੈਂਦਾ ਜੋੜਾ ਬੱਤੀ ਹਜ਼ਾਰ ਦਾ। ਠੀਕ ਆ।
ਮਗਰ ਕੀ ਰਹਿ ਗਿਆ?
ਮਗਰ ਬਸ ਹੁਣ ਅਗਲਾ ਲਾਈ ਜਾਵੇ ਹਿਸਾਬ ਦਾ, ਤੇ ਉਹ ਜਾਏ ਉਹਨੂੰ ਪੰਦਰਾਂ ਦੀ ਕਹਿਣ ਲਵੇ, ਜਾਏ ਉਹਨੂੰ ਦਸ ਦੀ ਕਹਿਣ ਲਵੇ, ਉੱਥੇ ਹੈਗਾ ਕੰਮ।
ਇਹ ਤਾਂ ਜ਼ਿਆਦਾ ਹੀ ਧੱਕਾ ਹੋ ਗਿਆ।
ਨਹੀਂ ਠੀਕ ਆ, ਚੱਲਣ ਦੇ।
ਜੇ ਸਾਰੀਆਂ ਵੱਛੀਆਂ ਲੈ ਜੇ, ਆਪਣੀਆਂ ਵੱਛੀਆਂ ਕਿੰਨੀਆਂ ਹੈਗੀਆਂ?
ਸਾਰੀਆਂ ਵੱਛੀਆਂ ਲੈ ਜੇ। ਆਪਣੇ ਕੋਲੇ ਇੱਕ ਦੋ ਤਿੰਨ ਚਾਰ ਪੰਜ।
ਛੇ ਨਗ।
ਉਹ ਫਿਰ ਵੀਰੇ ਹੁਣ ਮੇਰੇ ਇੱਕਦਮ ਸਮਝ 'ਚ ਨਹੀਂ ਆਉਂਦਾ ਕੰਮ, ਉਹ ਮੈਂ ਕਰ ਲੂੰਗਾ ਗੱਲ ਕਰ।
ਠੀਕ, ਉਹ ਫੋਨ ਤੇ ਲਾ ਲੇ।
ਨਹੀਂ ਬਾਲਾ ਇੱਕ ਉਹ ਨਾ ਫੋਨ ਲਾਵੇ ਵੀ ਬਾਲਾ ਬਾਈ ਨਾ ਸੌਦਾ ਕਰੇ। ਨਹੀਂ ਮਾਨ ਤਨ ਕਰ, ਹਾਂ ਮਾਨ ਤਨ ਵੀਰੇ ਜ਼ਿਆਦੇ ਹੋ ਜੂ ਕੋਈ ਦਿਖਾ ਦੇ।
ਮਾਣ ਤਾਣ ਚਲੋ ਜ਼ਿਆਦਾ ਹੋ ਜਾਊਗਾ, ਇਕੱਠੀਆਂ ਤੇ ਜ਼ਿਆਦਾ ਹੋ ਜੂ।
ਮਾਲ ਬਹੁਤ ਖਰਾ। ਇੱਕ ਹੋਰ ਗੱਲ,
ਤੇ ਜੇ ਜੇ ਦਸ ਹੀ ਲੈ ਜੇ, ਹਾਂ, ਇੱਕ ਬੰਦਾ ਹੀ
ਹਰਾ ਮਾਲ ਹੀ ਫਿਰ ਸਾਰੇ ਪੰਜਾਬ ਦਾ ਕਿਰਾਏ ਫ੍ਰੀ ਕਰ ਦੇਣਾ।
ਚੱਕ ਆਫਰ ਹੈ।
ਆਫਰ ਜੀ ਆਫਰ।
ਠੀਕ ਆ। ਬਾਕੀ ਮਿੱਤਰੋ ਵੀਡੀਓ ਐਂਡ ਤੱਕ ਦੇਖਿਓ, ਵਧੀਆ ਲੱਗੀ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰ ਦਿਓ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਮੇਲਾ ਹੀ ਲੁੱਟ ਲਓ। ਧੰਨਵਾਦ।